ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਕਾਦੀਆਂ ਦੇ ਨਾਲ ਸੰਬੰਧਿਤ ਸੀਨੀਅਰ ਨੇਤਾ ਮੁਖਦੇਵ ਸਿੰਘ ਆਲੋਵਾਲ ਨੂੰ ਪਾਰਟੀ ਹਾਈਕਮਾਂਡ ਵੱਲੋਂ ਵੱਡੀ ਜ਼ਿੰਮੇਵਾਰੀ ਦਿੰਦੇ ਹੋਏ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਨਿਯੁਕਤੀ ਹੋਣ ਤੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵਰਕਰਾਂ 'ਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ ਔਰ ਅੱਜ ਧਾਰੀਵਾਲ ਸ਼ਹਿਰ ਦੇ ਉਹਨਾਂ ਦੇ ਦਫ਼ਤਰ ਵਿਖੇ ਪਾਰਟੀ ਵਰਕਰਾਂ ਨੇ ਪਹੁੰਚ ਕੇ ਉਹਨਾਂ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਾਇਆ ਤੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਗੱਲਬਾਤ ਦੌਰਾਨ ਮੁਖਦੇਵ ਸਿੰਘ ਆਲੋਵਾਲ ਨੇ ਕਿਹਾ ਕਿ ਪਾਰਟੀ ਹਾਈਕਮਾਂਡ ਵੱਲੋਂ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਨੂੰ ਉਹ ਬਹੁਤ ਮਿਹਨਤ ਦੇ ਨਾਲ ਨਿਭਾਉਣਗੇ ਔਰ ਜੋ ਕਿਸਾਨਾਂ ਦੇ ਮਸਲੇ ਹਨ, ਸੂਬਾ ਸਰਕਾਰ ਦੇ ਨਾਲ ਗੱਲ ਕਰਕੇ ਹੱਲ ਕਰਾਉਣਗੇ। ਗੱਲਬਾਤ ਦੌਰਾਨ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਦੇ ਨਾਲ ਆਪਣੀਆਂ ਮੰਗਾਂ ਦੇ ਲਈ ਕਿਸਾਨ ਸੰਘਰਸ਼ ਕਰ ਰਹੇ ਹਨ, ਉਹ ਅਗਲੇ ਦਿਨਾਂ ਦੇ ਵਿੱਚ ਉਹਨਾਂ ਕਿਸਾਨਾਂ ਦਾ ਸਾਥ ਦੇਣਗੇ ਔਰ ਦਿੱਲੀ ਧਰਨੇ 'ਚ ਵੀ ਜਾਣਗੇ।
ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਅਰਵਿੰਦ ਕੇਜਰੀਵਾਲ ਜੀ
ਨਿਕਲਦਾ ਕਿ ਨਹੀਂ ਦਿੰਦਾ ਮਾਨ?
ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ
ਚਲੋ।
ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ। ਮੈਂ ਪਾਰਟੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਤੇ ਸੰਦੀਪ ਪਾਠਕ ਜੀ ਤੇ ਪ੍ਰਿੰਸੀਪਲ ਬੁੱਧ ਰਾਮ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਸਾਡਾ ਕੰਮ ਦੇਖ ਕੇ ਇਹ ਪਾਰਟੀ ਦੇ ਵਿੱਚ ਇੱਕ ਵੱਡਾ ਜ਼ਿਲ੍ਹੇ ਲੈਵਲ ਦਾ ਅਹੁਦਾ ਦੇ ਕੇ ਮਾਣ ਬਖਸ਼ਿਆ ਆ, ਤੇ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਭਾਜੀ, ਦੱਸ ਦਿਓ ਨਵੀਂ ਜ਼ਿੰਮੇਵਾਰੀ ਕੀ ਮਿਲੀ ਹੈ ਜੀ ਤੁਹਾਨੂੰ?
ਮੈਨੂੰ ਜੀ ਜ਼ਿਲ੍ਹੇ ਦਾ ਕਿਸਾਨ ਵਿੰਗ ਦਾ ਜਿਹੜਾ ਪ੍ਰਧਾਨ ਲਗਾਇਆ ਗਿਆ ਹੈ ਔਰ ਸਾਡੇ ਨਾਲ ਸਾਡੇ ਵਾਈਸ ਪ੍ਰਧਾਨ ਔਰ ਜਨਰਲ ਸੈਕਟਰੀ ਵੀ ਜੋ ਸਾਡੇ ਸੰਗੀ ਸਾਥੀ ਸਤਨਾਮ ਸਿੰਘ ਹਰੂਵਾਲ ਜੀ, ਹੋਰ ਜੁਆਇੰਟ ਸੈਕਟਰੀ ਮੇਰੇ ਵੀਰ ਖਜ਼ਾਨਚੀ ਲੱਗੇ ਆਮ ਆਦਮੀ ਪਾਰਟੀ ਜ਼ਿਲ੍ਹੇ ਦੇ ਰਮਨਦੀਪ ਸਿੰਘ ਵਾਲਾ ਜੀ, ਔਰ ਉਹ ਬਲਾਕ ਪ੍ਰਧਾਨ ਵੀ ਨੇ ਧਾਰੀਵਾਲ ਦੇ, ਔਰ ਪੀਟਰ ਮੱਟੂ ਜੀ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਵਾਇਸ ਪ੍ਰਧਾਨ ਲੱਗੇ ਆ ਜੀ, ਔਰ ਸਰਪੰਚ ਸਾਹਿਬ ਐਸਸੀ ਵਿੰਗ ਦੇ ਜਨਰਲ ਸੈਕਟਰੀ ਗੁਰਦਾਸਪੁਰ ਜ਼ਿਲ੍ਹੇ ਦੇ ਲੱਗੇ ਆ ਜੀ।
ਜੀ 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 ਜੀ।
ਵੇਖੋ ਜੀ, ਕਿਸਾਨੀ ਪੰਜਾਬ ਦਾ ਮੁੱਖ ਕਿੱਤਾ ਆ, ਜਿਹਦੇ ਬਿਨਾਂ ਸਾਰਾ ਦੇਸ਼ ਜਿਹੜਾ ਉਹ ਨਹੀਂ ਚੱਲ ਸਕਦਾ। ਕਿਸਾਨ ਅੰਨ ਉਗਾਉਂਦਾ ਆ ਔਰ ਲੋਕਾਂ ਤੱਕ ਉਹ ਪਹੁੰਚਦਾ ਆ, ਭਾਵੇਂ ਕੋਈ ਹਰ ਕੋਈ ਮੁੱਲ ਹੀ ਲੈ ਕੇ ਖਾਂਦਾ, ਪਰ ਕਿਸਾਨਾਂ ਦਾ ਜਿਹੜਾ ਜੈ ਜਵਾਨ ਔਰ ਜੈ ਕਿਸਾਨ ਕਿਹਾ ਗਿਆ ਸੀ, ਉਹ ਐਵੇਂ ਨਹੀਂ ਸੀ ਕਿਹਾ ਗਿਆ। ਉਹ ਇਹਨਾਂ ਦੀ ਮਿਹਨਤ ਔਰ ਇਹਨਾਂ ਦੇ ਜਜ਼ਬੇ ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਤੇ ਕਿਸਾਨਾਂ ਨੇ ਹੀ ਹੰਭਲਾ ਮਾਰ ਕੇ ਜਿਹੜਾ ਅਨਾਜ ਦੀ ਪੂਰਤੀ ਕੀਤੀ ਸੀ, ਭੁੱਖਮਰੀ ਪੈਦਾ ਹੋ ਗਈ ਸੀ। ਔਰ ਅੱਜ ਤੇ ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਹਾਂ ਔਰ ਅਗਲੇ ਪ੍ਰੋਗਰਾਮ ਕਾਲਾਂ ਵੀ ਆ ਰਹੀਆਂ ਨੇ ਕਿਸਾਨ ਜਥੇਬੰਦੀ ਦੀਆਂ, ਕੋਈ ਵਧਾਈਆਂ ਦੇ ਰਿਹਾ, ਕੋਈ ਮਸਲੇ ਦੱਸ ਰਿਹਾ। ਆਪਾਂ ਹਾਈ ਕਮਾਂਡ ਤੋਂ ਦਿਸ਼ਾ ਨਿਰਦੇਸ਼ ਲੈ ਕੇ ਇਹ ਕਿਸਾਨ ਵੀਰਾਂ ਦੇ ਵੀ ਜਿਹੜੇ ਮਸਲੇ ਆ ਵੱਧ ਤੋਂ ਵੱਧ ਚੁੱਕਣੇ ਆ ਔਰ ਚੁੱਕਣੇ ਵੀ, ਇਹਨਾਂ ਨੂੰ ਹੱਲ ਵੀ ਕਰਾਉਣਾ। ਜਿਹੜੇ ਪੰਜਾਬ ਲੈਵਲ ਦੇ ਆ ਉਹਨਾਂ ਨੂੰ ਤੇ ਅਸੀਂ ਪੰਜਾਬ ਸਰਕਾਰ ਅੱਗੇ ਰੱਖਾਂਗੇ, ਬਾਕੀ ਜਿੱਥੇ ਵੀ ਸਾਨੂੰ ਪ੍ਰੋਟੈਸਟ ਪ੍ਰਦਰਸ਼ਨ ਕਰਨਾ ਪਿਆ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਵੇਖੋ ਜੀ, ਬਿਲਕੁਲ ਪਾਰਟੀ ਇਸ ਚੀਜ਼ ਦਾ ਜਿਹੜੇ ਮਿਹਨਤੀ ਵਰਕਰ ਸੀ ਖਿਆਲ ਰੱਖਦੇ ਆ ਰਹੀ ਸੀ ਕਿ ਇਹ ਸਾਡੇ ਜੁਝਾਰੂ ਵਰਕਰ ਨੇ ਔਰ ਅੱਗੇ ਕੰਮ ਕਰਨਗੇ। ਇਸ ਚੀਜ਼ਾਂ ਨੂੰ ਵੀ ਮੁੱਖ ਰੱਖ ਕੇ ਪਾਰਟੀ ਨੇ ਜਿਹੜਾ ਆ ਸਾਰਿਆਂ ਨੂੰ ਮਾਨ ਸਨਮਾਨ ਬਖਸ਼ਿਆ ਜੀ।